ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਹੁਤ ਭਖਿਆ ਹੋਇਆ। ਵੱਡੇ ਵੱਡੇ ਪੱਤਰਕਾਰ, ਰਾਜਨੀਤਿਕ ਲੋਕ, ਬੁੱਧੀਜੀਵੀ ਲੋਕ, ਜਿਨ੍ਹਾਂ ਦੀ ਅਕਲ ਟਿਕਾਣੇ ਰਹਿੰਦੀ ਨਹੀਂ, ਤੇ ਉਹ ਵਾਰ-ਵਾਰ ਇਹ ਸਵਾਲ ਕਰਦੇ ਨੇ, ਅੰਮ੍ਰਿਤਪਾਲ ਨੇ ਆਪਣੀ ਮਾਂ ਦੇ ਬਿਆਨ ਦਾ ਸਪਸ਼ਟੀਕਰਨ ਕਿਉਂ ਦਿੱਤਾ ਹੈ, ਕਿਉਂ ਦੇਣਾ ਪਿਆ? ਉਹਦੀ ਮਾਂ ਨੇ ਕਿਹਾ ਸੀ ਨਾ ਕਿ ਮੇਰਾ ਪੁੱਤ ਖਾਲਿਸਤਾਨੀ ਨਹੀਂ, ਤੇ ਅੰਮ੍ਰਿਤਪਾਲ ਨੇ ਕਹਿੰਦੇ ਸਪਸ਼ਟੀਕਰਨ ਕਿਉਂ ਦਿੱਤਾ ਹੈ? ਤੁਹਾਨੂੰ ਸਮਝ ਨਹੀਂ ਆਉਣੀ ਵੀਰ ਮੇਰਿਓ, ਉਹਨੇ ਸਪਸ਼ਟੀਕਰਨ ਕਿਉਂ ਦਿੱਤਾ ਹੈ? ਬੂਟਾ ਸਿੰਘ ਤੋਂ ਸੁਣੋ। ਗਾਲਾਂ ਕੱਢਣ ਵਾਸਤੇ ਤੁਹਾਨੂੰ ਮੈਂ ਦਸ ਮਿੰਟ ਦੇਣੇ ਆ ਇਹ ਵੀਡੀਓ ਦੇ ਵਿੱਚ, ਕੱਢਿਓ ਵੱਧ ਤੋਂ ਵੱਧ, ਪਰ ਸਪਸ਼ਟੀਕਰਨ ਕਿਉਂ ਦਿੱਤਾ ਇਹ ਮੈਂ ਤੁਹਾਨੂੰ ਦੱਸਣ ਲੱਗਾ। ਪਤਾ ਕਿਉਂ ਦਿੱਤਾ ਸਪਸ਼ਟੀਕਰਨ? ਦੱਸਾਂ ਫਿਰ, ਸੁਣੋਗੇ, ਹਜਮ ਕਰੋਗੇ? ਦੋ ਚਾਰ ਗਾਲਾਂ ਕੱਢਣੀਆਂ ਕੱਢਿਓ, ਮੈਂ ਤਾਂ ਪਹਿਲਾਂ ਹੀ ਇਜਾਜ਼ਤ ਦੇ ਦਿੱਤੀ ਤੁਹਾਨੂੰ। ਦੱਸਾਂ, ਉਹਨੇ ਸਪਸ਼ਟੀਕਰਨ ਤਾਂ ਦਿੱਤਾ, ਜਿਹੜੀਆਂ ਇੰਡੀਆ ਤੋਂ ਭੇਡਾਂ ਗਈਆਂ ਹੋਈਆਂ ਨੇ, ਕੋਈ ਇੰਗਲੈਂਡ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ, ਕੋਈ ਆਸਟ੍ਰੇਲੀਆ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ, ਕੋਈ ਜਰਮਨ ਬੈਠਾ ਹੈ। ਉਹ ਭੇਡਾਂ ਕਿਹੜੀਆਂ ਨੇ? ਜਿਹੜੀਆਂ ਕਹਿੰਦੀਆਂ ਨੇ ਖਾਲਿਸਤਾਨ ਬਣਾਵਾਂਗੇ, ਖਾਲਿਸਤਾਨ ਜਿੰਦਾਬਾਦ। ਤੇ ਕੁਝ ਭੇਡਾਂ ਨੇ ਗੁਰਦੁਆਰਿਆਂ 'ਤੇ ਕਬਜ਼ਾ ਕੀਤਾ ਹੋਇਆ ਬਾਹਰਲੀਆਂ ਕੰਟਰੀਆਂ ਵਿੱਚ, ਤੇ ਉਹਨਾਂ ਭੇਡਾਂ ਨੇ ਡਾਲਰ ਭੇਜਣੇ ਹੁੰਦੇ ਨੇ ਖਾਲਿਸਤਾਨ ਦੇ ਨਾਂ 'ਤੇ। ਜੇ ਅੰਮ੍ਰਿਤਪਾਲ ਸਪਸ਼ਟੀਕਰਨ ਨਾ ਦਿੰਦਾ, ਨਾ ਕਹਿੰਦਾ ਮੈਂ ਖਾਲਿਸਤਾਨੀ ਹਾਂ, ਜਾਂ ਮਾਂ ਨੂੰ ਨਾ ਕਹਿੰਦਾ ਵੀ ਤੂੰ ਇਹ ਬਿਆਨ ਕਿਉਂ ਦਿੱਤਾ ਹੈ, ਫਿਰ ਡਾਲਰ ਕਿਵੇਂ ਡਾਲਰ ਕਿਵੇਂ ਆਉਣੇ ਸੀ? ਜਿਹੜੀਆਂ ਭੇਡਾਂ ਬਾਹਰ ਬੈਠੀਆਂ ਨੇ, ਕੁਝ ਗੁਰਦੁਆਰਿਆਂ 'ਤੇ ਕਬਜ਼ਾ ਕਰੀ ਬੈਠੀਆਂ ਨੇ, ਕੋਈ ਡਰੱਗ ਦਾ ਧੰਦਾ ਕਰਦੀਆਂ ਨੇ, ਲੁੱਟਾਂ ਖੋਹਾਂ ਕਰਦੀਆਂ ਨੇ, ਫਿਰੌਤੀ ਲੈਂਦੀਆਂ ਨੇ, ਜਿਹੜੀਆਂ ਭੇਡਾਂ ਖਾਲਿਸਤਾਨ ਦੇ ਨਾਂ 'ਤੇ, ਉਹ ਭੇਡਾਂ ਨੇ ਡਾਲਰ ਕਿਵੇਂ ਭੇਜਣੇ ਸੀ ਫਿਰ? ਤਾਂ ਅੰਮ੍ਰਿਤਪਾਲ ਨੇ ਇਹ ਸਪਸ਼ਟੀਕਰਨ ਦਿੱਤਾ। ਹੁਣ ਕਹਿਣਾ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ? ਪਤਾ ਤੁਹਾਨੂੰ ਵੀ ਹੈ ਹਰਾਮਖੋਰੋ, ਮੈਨੂੰ ਨਹੀਂ ਪਤਾ, ਤੁਹਾਨੂੰ ਵੀ ਹੈ, ਪਰ ਤੁਸੀਂ ਬੇੜਾ ਬਹਾਉਣ ਤੇ ਲੱਗੇ ਹੋਏ ਸਿੱਖ ਕੌਮ ਦਾ। ਤੁਸੀਂ ਪੰਜਾਬ ਦੀ ਬਰਬਾਦੀ ਚਾਹੁੰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਅੱਗ ਲਾ ਕੇ ਅੱਤਵਾਦ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਹੋ, ਤੁਸੀਂ ਤਾਂ ਨਹੀਂ ਸੱਚ ਬੋਲਦੇ।
ਜਿਹੜੇ ਬੰਦੇ ਲੁੱਟਾਂ ਖੋਹਾਂ ਇੰਡੀਆ ਵਿੱਚ ਕਰਦੇ ਸੀ, ਪੰਜਾਬ ਵਿੱਚ ਕਰਦੇ ਸੀ, ਉਹੀ ਬੰਦੇ ਭਗੌੜੇ ਹੋ ਕੇ America, Canada, Australia, German, France, ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ। ਤੇ ਉਹਨਾਂ ਦੇ ਬਿਜ਼ਨਸ ਬਹੁਤ ਵੱਡੇ ਨੇ। ਕੋਈ ਡਰੱਗ ਦਾ ਧੰਦਾ ਕਰਦਾ, ਕਿਸੇ ਨੇ ਬੈਂਕ ਕਰਪਸ਼ਨ ਕਰਕੇ ਵੱਡੇ ਵੱਡੇ ਟਰੱਕ ਟਰਾਲੇ ਪਾਏ ਹੋਏ ਆ, ਰੈਸਟੋਰੈਂਟ ਪਾਏ ਹੋਏ ਆ, ਬਹੁਤ ਕੁਝ ਕੀਤਾ ਹੋਇਆ। ਤੇ ਉਹ ਭੇਡਾਂ ਖਾਲਿਸਤਾਨ ਦੇ ਨਾਂ 'ਤੇ ਜਿਹੜੀ ਫੰਡਿੰਗ ਇਕੱਠੀ ਕਰਦੀਆਂ ਨੇ, ਤੇ ਉਹ ਫੰਡਿੰਗ ਵਿੱਚੋਂ ਕੁਝ ਹਿੱਸਾ ਅੰਮ੍ਰਿਤਪਾਲ ਕੋਲੇ ਵੀ ਆਉਣਾ ਹੈ। ਜੇ ਅੰਮ੍ਰਿਤਪਾਲ ਹੁਣ ਕਹਿ ਦੇ ਕਿ ਮੈਂ ਖਾਲਿਸਤਾਨੀ ਨਹੀਂ, ਫਿਰ ਭੇਡਾਂ ਰੁੱਸ ਜਾਣਗੀਆਂ। ਸਮਝ ਆਈ ਗੱਲ ਦੀ? ਤਾਂ ਸਪਸ਼ਟੀਕਰਨ ਦਿੱਤਾ। ਹੁਣ ਇਹ ਗੱਲ ਨੂੰ ਖਾਨੇ ਵਿੱਚ ਪਾ ਲਿਓ। ਜਿੰਨੇ ਮੀਡੀਆ ਤੇ ਇਹ ਜਵਾਬ ਸਵਾਲ ਹੁੰਦੇ ਨੇ ਨਾ, ਉਹ ਸਾਰੇ ਇਹੀ ਕਾਰਨ ਹੈ। ਇੱਕ ਬੇਨਤੀ ਹੋਰ ਕਰਨੀ ਹੈ, ਮੇਰਾ ਮਨ ਨਹੀਂ ਕਰਦਾ ਸੀ ਵੀ ਮੈਂ ਕਵਾਂ। ਜਿਨ੍ਹਾਂ ਬੰਦਿਆਂ ਨੂੰ ਪੱਤਰਕਾਰ ਹੋਣ, ਸਿਆਸੀ ਲੀਡਰ ਹੋਣ, ਧਾਰਮਿਕ ਆਗੂ ਹੋਣ, ਜਿਨ੍ਹਾਂ ਨੂੰ ਪਤਾ ਵੀ ਹੈ ਵੀ ਇਹ ਬਿਆਨ ਕਿਉਂ ਦਿੱਤਾ ਹੈ, ਕਿਉਂ ਸਪਸ਼ਟੀਕਰਨ ਦਿੱਤਾ ਹੈ, ਉਹ ਬੰਦੇ ਵੀ ਇੰਨੇ ਹਰਾਮਖੋਰ ਨੇ, ਜਾਣ ਬੁੱਝ ਕੇ ਨਾ ਇਹਦਾ ਇਸ਼ੂ ਬਣਾ ਕੇ ਭਾਂਬੜ ਬਣਾਉਣਾ ਵੀ ਮੁੱਦਾ ਭਖਿਆ ਰਵੇ, ਲੋਕਾਂ ਤੱਕ ਗੱਲ ਜਾਂਦੀ ਰਵੇ। ਜਿੱਡੀ ਵੱਡੀ ਲਾਟ ਨਿਕਲੂ ਤੇ ਓਨਾ ਦੂਰ ਉਹ ਲਾਟ ਦਿਖਾਈ ਦਿੰਦੀ ਹੈ। ਇਹ ਸੱਚਾਈ ਹੈ। ਤੇ ਬਸ ਇਹੀ ਕਰਤੂਤਾਂ ਇਹਨਾਂ ਖਾਲਿਸਤਾਨੀਆਂ ਦੀਆਂ ਨੇ। ਅੰਮ੍ਰਿਤਪਾਲ ਨੇ ਸਪਸ਼ਟੀਕਰਨ ਕਿਉਂ ਦਿੱਤਾ, ਕੀ ਲੋੜ ਪਈ ਸੀ? ਹੁਣ ਖਾਨੇ 'ਚ ਪੈ ਗਈ ਗੱਲ। ਜੇ ਅੰਮ੍ਰਿਤਪਾਲ ਆਪਣੀ ਮਾਂ ਦੇ ਬਿਆਨ 'ਤੇ ਸਪਸ਼ਟੀਕਰਨ ਨਾ ਦਿੰਦਾ ਤਾਂ ਜਿਹੜੀ ਬਾਹਰੋਂ ਮਾਇਆ ਆਉਣੀ ਹੈ, ਡਾਲਰ ਆਉਣੇ ਨੇ, ਉਹ ਆਉਣੇ ਨਹੀਂ ਸੀ। ਅਸਲ ਸੱਚਾਈ ਇਹ ਹੈ। ਸਮਝ ਆ ਗਈ? ਬਸ ਇੰਨੀ ਕੁ ਗੱਲ ਕਹਿਣੀ ਹੈ। ਜਾਣ ਬੁੱਝ ਕੇ ਨਾ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਕਰੋ। ਇਹ ਸਭ ਨੂੰ ਪਤਾ ਹੈ, ਪਰ ਅਸੀਂ ਕਹਿਣਾ ਨਹੀਂ ਚਾਹੁੰਦੇ। ਮੈਂ ਹਿੱਕ ਠੋਕ ਕੇ ਕਹਿਣਾ, ਭਾਵੇਂ ਖਾਲਿਸਤਾਨੀ ਹੋਣ, ਭਾਵੇਂ ਭਿੰਡਰਾਂ ਵਾਲੇ ਹੋਣ, ਭਾਵੇਂ ਗੈਂਗਸਟਰ ਹੋਣ, ਜਿਹੜਾ ਵੀ ਹੋਵੇ, ਜਿਹੜਾ ਪੰਜਾਬ ਨੂੰ ਜਾਂ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ, ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਗੱਲ ਕਰਦਾ, ਉਹ ਕੋਈ ਵੀ ਹੋਵੇ, ਹਿੱਕ ਠੋਕ ਕੇ ਕਵਾਂਗੇ, ਜਿਹਨੇ ਜ਼ੋਰ ਲਾਉਣਾ ਲਾ ਲਓ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।